ਬਹੁਤ ਵੱਡੀ ਖਬਰ ਆ, ਜਿਵੇਂ ਕਿ ਬੀਤੀ ਰਾਤ ਕੱਲ ਸ਼ਾਮ ਜਿਹੜਾ ਕਬੱਡੀ ਕੱਪ ਹੋਇਆ ਤੇ ਉਹਦੇ ਵਿੱਚ ਰਾਣਾ ਬੱਲਾ ਚੌਰੀਆ ਨੂੰ ਮਾਰ ਦਿੱਤਾ ਗਿਆ, ਪਰ ਇਹਦੀ ਜ਼ਿੰਮੇਵਾਰੀ ਲੈ ਲਈ ਹੈ ਔਰ ਕਿਹਨੇ ਲਈ? ਇਹਦੇ ਤਾਰ ਸਿੱਧੂ ਮੂਸੇਵਾਲੇ ਦੇ ਨਾਲ ਜੁੜੇ ਨੇ। ਬਹੁਤ ਸਾਰੀਆਂ ਖਬਰਾਂ ਦੇ ਵਿੱਚ ਅਕਸਰ ਤੁਸੀਂ ਵੇਖਿਆ ਬਹੁਤ ਵੱਡੇ ਵੱਡੇ ਖੁਲਾਸੇ ਹੋ ਗਏ। ਕੋਈ ਕਹਿੰਦਾ ਜੀ ਇੱਥੇ ਚਾਰ ਬੰਦੇ ਆ ਕੇ ਉਹਨੂੰ ਮਾਰ ਗਏ ਨੇ, ਕੋਈ ਕਹਿੰਦਾ ਉਹਦੇ ਮੂੰਹ ਦੇ ਉੱਤੇ ਕੱਪੜਾ ਪਾ ਲਿਆ ਗਿਆ। ਪਰ ਜਿਹੜੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਇੱਕ ਵੀਡੀਓ ਦੇ ਜ਼ਰੀਏ, ਬੇਹੱਦ ਜ਼ਿਆਦਾ ਹਿਲਾ ਦੇਣ ਵਾਲੀ ਹੈ। ਬਹੁਤ ਸਾਰੇ ਗੈਂਗਸਟਰਾਂ ਤੇ ਸ਼ੱਕ ਕੀਤਾ ਜਾ ਰਿਹਾ ਸੀ ਕਿ ਭਈ ਆਹ ਗੈਂਗ ਦਾ ਨਾ ਕੰਮ ਹੋਵੇ, ਕਦੇ ਬੰਬੀਹਾ ਗੈਂਗ ਦਾ ਨਾ ਹੋਵੇ, ਪਰ ਅਸਲ ਸੱਚ ਹੈ ਜਿਹੜਾ ਉਹ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ। ਰਾਣਾ ਬੱਲਾ ਚੌਰੀਆ ਕੌਣ ਸੀ? ਉਹ ਇੱਕ ਖਿਡਾਰੀ ਇੱਕ ਇਸ ਤਰ੍ਹਾਂ ਦਾ ਕਿ ਕਬੱਡੀ ਦੇ ਜਿੰਨੇ ਵੀ ਟੀਮਾਂ ਦੇ ਲੋਕ ਸੀ ਉਹਨਾਂ ਨੂੰ ਅੱਗੇ ਪ੍ਰਮੋਟ ਕਰਦਾ ਸੀ, ਉਹਨੂੰ ਪ੍ਰਮੋਟਰ ਵੀ ਕਿਹਾ ਜਾਂਦਾ ਸੀ। ਤਾਂ ਰਾਣਾ ਬੱਲਾ ਚੌਰੀਆ ਤੋਂ ਪਹਿਲਾਂ ਇੱਕ ਹੋਰ ਸ਼ਖਸੀਅਤ ਦਾ ਨਾਮ ਆ ਗਿਆ, ਮਨਕੀਰਤ ਔਲਖ। ਤੁਸੀਂ ਸੁਣਿਆ ਕਿ ਮਨਕੀਰਤ ਔਲਖ ਉਸੇ ਕਬੱਡੀ ਕੱਪ ਦੇ ਵਿੱਚ ਥੋੜੀ ਦੇਰ ਬਾਅਦ ਪਹੁੰਚਣ ਵਾਲਾ ਸੀ, ਪਰ ਇੱਥੇ ਮੈਸੇਜ ਕਿਹਨੂੰ ਗਿਆ? ਮਨਕੀਰਤ ਔਲਖ ਨੂੰ। ਯਾਨੀ ਮਨਕੀਰਤ ਔਲਖ ਦੀ ਉਹਨਾਂ ਲੋਕਾਂ ਦੇ ਨਾਲ ਨੇੜਤਾ ਸੀ ਜਿਨ੍ਹਾਂ ਨੇ ਸਿੱਧੂ ਮੂਸੇਵਾਲਾ ਨੂੰ ਯਾਨੀ ਮਾਰਿਆ ਸੀ। ਤਾਂ ਇਹਦੇ ਵਿੱਚ ਹੁਣ ਇੱਕ ਖੁਲਾਸਾ ਹੁੰਦਾ ਜਾ ਰਿਹਾ ਜਿਹਦੇ ਨਾਲ ਸੂਈ ਮਨਕੀਰਤ ਵੱਲ ਵੀ ਘੁੰਮ ਰਹੀ ਹੈ। ਬਹੁਤ ਸਾਰੀਆਂ ਖਬਰਾਂ ਦੇ ਵਿੱਚ ਤੁਸੀਂ ਮਨਕੀਰਤ ਦਾ ਨਾਮ ਸੁਣ ਲਿਆ ਕਿ ਮਨਕੀਰਤ ਔਲਖ ਉਸੇ ਕਬੱਡੀ ਕੱਪ ਦੇ ਵਿੱਚ ਥੋੜੀ ਦੇਰ ਬਾਅਦ ਪਹੁੰਚਣ ਵਾਲਾ ਸੀ, ਪਰ ਰਾਣਾ ਬੱਲਾ ਚੌਰੀਆ ਨੂੰ ਮਾਰ ਕੇ ਮੈਸੇਜ ਕੀ ਦੇਣਾ ਚਾਹੁੰਦੇ ਸੀ ਔਰ ਕਿਹਨੇ ਇਸ ਦੀ ਜ਼ਿੰਮੇਵਾਰੀ ਲੈ ਲਈ ਹੈ, ਉਹ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਸਿੱਧੂ ਮੂਸੇਵਾਲੇ ਦੇ ਨਾਲ ਜਿਹੜਾ ਮਾਮਲਾ ਜੁੜਿਆ ਨਾ, ਬੜਾ ਹੀ ਅਹਿਮ ਹੈ। ਇਹਦੇ ਵਿੱਚ ਕਿਹਾ ਗਿਆ ਕਿ ਭਾਈ ਮੂਸੇਵਾਲੇ ਦਾ ਅਸੀਂ ਬਦਲਾ ਲਿਆ ਔਰ ਮੂਸੇਵਾਲੇ ਦੇ ਜਿੰਨੇ ਵੀ ਬੰਦੇ ਕਾਤਲ ਨੇ ਅਸੀਂ ਉਹਨਾਂ ਨੂੰ ਗੱਡੀ ਚੜਾ ਦਿਆਂਗੇ। ਯਾਨੀ ਪੰਜਾਬ ਦੇ ਅੰਦਰ ਫੇਰ ਤੋਂ ਇੱਕ ਗੈਂਗਵਾਰ, ਫੇਰ ਤੋਂ ਤਰਥੱਲੀ ਮੱਚ ਗਈ ਹੈ ਇਸ ਖਬਰ ਦੇ ਨਾਲ। ਰਾਤ ਬਹੁਤ ਸਾਰੀਆਂ ਖਬਰਾਂ ਆਈਆਂ ਕਿ ਰਾਣਾ ਬੱਲਾ ਚੌਰੀਆ ਦਾ ਕਤਲ ਹੋ ਗਿਆ ਔਰ ਉਹਦੇ ਪਿੱਛੇ ਕਿਸੇ ਵੱਡੀ ਗੈਂਗ ਦਾ ਹੱਥ ਹੈ। ਤਾਂ ਹੁਣ ਸਮਝ ਨਹੀਂ ਲੱਗ ਰਹੀ ਸੀ ਕਿ ਮਾਮਲਾ ਹੈ ਕੀ ਹੈ, ਪਰ ਜਿਹੜੀ ਇਹ ਖਬਰ ਹੈ ਨਾ, ਇਹਦੇ ਨਾਲ ਪੂਰਾ ਪੰਜਾਬ ਹਿੱਲ ਜਾਣਾ, ਕਿਉਂਕਿ ਇਹਦੀ ਜ਼ਿੰਮੇਵਾਰੀ ਸਿੱਧੂ ਮੂਸੇਵਾਲੇ ਦੇ ਇੱਕ ਦੋਸਤ ਨੇ ਲੈ ਲਈ ਹੈ। ਕਿਉਂ ਲੈ ਲਈ ਹੈ? ਕਿਉਂਕਿ ਵਿੱਕੀ ਮਿੱਡੂ ਖੇੜਾ ਦੇ ਕਤਲ ਤੋਂ ਬਾਅਦ ਉਸ ਬੰਦੇ ਨੂੰ ਬਾਹਰ ਭੇਜਿਆ ਗਿਆ, ਉਹਦੇ ਆਰੋਪ ਮੂਸੇ ਵਾਲੇ ਤੇ ਲੱਗੇ, ਉਸ ਤੋਂ ਬਾਅਦ ਮੂਸੇਵਾਲੇ ਨੂੰ ਮਾਰ ਦਿੱਤਾ ਜਾਂਦਾ। ਪਰ ਹੁਣ ਪੰਜਾਬ ਦੇ ਅੰਦਰ ਇਸ ਵੱਡੇ ਖੁਲਾਸੇ ਨੇ ਬਹੁਤ ਸਾਰੀਆਂ ਗੈਂਗਾਂ ਦੀਆਂ ਵੀ ਅੱਖਾਂ ਖੋਲ ਦਿੱਤੀਆਂ ਨੇ, ਕਿਉਂਕਿ ਪੰਜਾਬ ਦੇ ਲੋਕ ਤਾਂ ਇਹੀ ਸਮਝ ਰਹੇ ਸੀ ਕਿ ਕਿਤੇ ਜੱਗੂ ਭਗਵਾਨਪੁਰੀਆ ਜਾਂ ਕਿਸੇ ਵੱਡੀ ਹੋਰ ਗੈਂਗ ਦਾ ਕੰਮ ਹੈ, ਪਰ ਇਹਦੇ ਵਿੱਚ ਤਾਂ ਜੀ ਸਿੱਧੂ ਦੇ ਨਾਲ ਤਾਰਾਂ ਜੁੜ ਗਈਆਂ ਨੇ। ਔਰ ਰਾਣਾ ਬੱਲਾ ਚੌਰੀਆ ਦਾ ਦਸ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ, ਤਾਂ ਉਸ ਬੰਦੇ ਦੇ ਘਰ ਦੇ ਵਿੱਚ ਮਾਤਮ ਕੀ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਪਰ ਇਹ ਖਬਰ ਹੈ ਜਿਹੜੀ ਇਹਨੇ ਪੂਰਾ ਪੰਜਾਬ ਹਿਲਾ ਦਿੱਤਾ। ਤਾਂ ਸੁਣੋ ਧਿਆਨ ਦੇ ਨਾਲ ਕਿ ਆਖਰ ਜ਼ਿੰਮੇਵਾਰੀ ਕਿਸ ਤਰ੍ਹਾਂ ਲਈ ਗਈ ਹੈ, ਮਾਮਲਾ ਕੀ ਹੈ। ਉਸ ਤੋਂ ਬਾਅਦ ਅਗਲੀ ਅਪਡੇਟ ਰਾਣਾ ਬਲਾਚੌਰੀਆ ਦੀ ਘਰਵਾਲੀ ਦੀ, ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਰਾਣਾ ਬਲਾਚੌਰ। ਹੁਣ ਸਾਥੀਓ, ਇਸ ਜਾਣਕਾਰੀ ਨੂੰ ਤੁਸੀਂ ਹੋਰ ਵੀ ਮਾਧਿਅਮਾਂ ਤੋਂ ਸੁਣ ਚੁੱਕੇ ਹੋ, ਲੇਕਿਨ ਇਸ ਵਕਤ ਇਸ ਵਾਰਦਾਤ ਦੇ ਸੰਦਰਭ ਵਿੱਚ ਸਭ ਤੋਂ ਵੱਡੀ ਜਾਣਕਾਰੀ ਇਹ ਹੈ ਕਿ ਇਸ ਵਾਰਦਾਤ ਦੀ ਜ਼ਿੰਮੇਵਾਰੀ ਚੁੱਕਣ ਵਾਲਾ ਜਿਹੜਾ ਅਪਰਾਧਿਕ ਗਿਰੋਹ ਹੈ, ਗੈਂਗ ਹੈ, ਉਸ ਗੈਂਗ ਦੇ ਵਿੱਚ ਇੱਕ ਅਜਿਹਾ ਵਿਅਕਤੀ ਵੀ ਹੈ ਜੋ ਕਿ ਸਿੱਧੂ ਮੂਸੇਵਾਲਾ ਹੱਤਿਆ ਕਾਂਡ ਤੋਂ ਬਾਅਦ ਦੇਸ਼ ਛੱਡ ਕੇ ਫਰਾਰ ਹੋ ਗਿਆ ਸੀ ਆਸਟ੍ਰੇਲੀਆ। ਜੀ ਹਾਂ, ਮੈਂ ਗੱਲ ਕਰਦਾ ਪਿਆ ਹਾਂ ਉਸੇ ਸ਼ਗਨਪ੍ਰੀਤ ਸਿੰਘ ਦੀ, ਉਹੀ ਸ਼ਗਨਪ੍ਰੀਤ ਜਿਸ ਦਾ ਨਾਂ, ਜਿਸ ਦੀ ਭੂਮਿਕਾ ਸਿੱਧੂ ਮੂਸੇਵਾਲਾ ਕਤਲ ਤੋਂ ਬਾਅਦ ਉੱਭਰੀ ਸੀ ਵਿੱਕੀ ਮਿੱਡੂ ਖੇੜਾ ਹੱਤਿਆ ਕਾਂਡ ਮਾਮਲੇ ਵਿੱਚ। ਆਪਾਂ ਸਭ ਜਾਣਦੇ ਹਾਂ ਕਿ ਅਗਸਤ ਦੋ ਹਜ਼ਾਰ ਇੱਕੀ ਦੇ ਵਿੱਚ ਮੋਹਾਲੀ ਦੇ ਵਿੱਚ ਹੀ ਵਿੱਕੀ ਮਿੱਡੂ ਖੇੜਾ ਦਾ ਕਤਲ ਕੀਤਾ ਗਿਆ ਸੀ ਤੇ ਇਸ ਵਾਰਦਾਤ ਦੀ ਜਿਹੜੀ ਅਪਰਾਧਿਕ ਸਾਜ਼ਿਸ਼ ਤਿਆਰ ਕੀਤੀ ਗਈ, ਉਸ ਵਿੱਚ ਇੱਕ ਅਹਿਮ ਕੜੀ ਸੀ ਸ਼ਗਨਪ੍ਰੀਤ, ਜੋ ਕਿ ਇਸ ਵਿੱਕੀ ਮਿੱਡੂ ਖੇੜਾ ਹੱਤਿਆ ਕਾਂਡ ਵਿੱਚ ਆਪਣਾ ਨਾਂ ਉੱਭਰਨ ਪੁਲਸੀਆ ਤਫਤੀਸ਼, ਜਿਸ ਵਿੱਚ ਕਈ ਬੰਬੀਹਾ ਗੈਂਗ ਦੇ ਗੈਂਗਸਟਰ ਕਾਬੂ ਕੀਤੇ ਗਏ ਸਨ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਵੱਲੋਂ, ਜਦੋਂ ਜਾਣਕਾਰੀ ਉੱਭਰੀ ਸ਼ਗਨਪ੍ਰੀਤ ਦਾ ਨਾਂ, ਜੋ ਕਿ ਸਿੱਧੂ ਮੂਸੇਵਾਲਾ ਦਾ ਇੱਕ ਨੇੜਲਾ ਏਡ ਵੀ ਮੰਨਿਆ ਜਾਂਦਾ ਸੀ, ਜਦੋਂ ਉਸ ਦਾ ਨਾਂ ਉੱਭਰਿਆ, ਉਸ ਤੋਂ ਬਾਅਦ ਸ਼ਗਨਪ੍ਰੀਤ ਦੁਬਈ ਤੋਂ ਵਾਪਸ ਪਹੁੰਚਦਿਆਂ ਹੀ ਮੁੜ ਫਲਾਈਟ ਫੜ ਕੇ ਆਸਟ੍ਰੇਲੀਆ ਨਿਕਲ ਜਾਂਦਾ ਹੈ, ਜਿਸ ਤੋਂ ਬਾਅਦ ਉਹ ਅੱਜ ਤੱਕ ਵਾਪਸ ਮੁਲਕ ਨਹੀਂ ਪਰਤਿਆ। ਉਸਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੁਝ ਪਟੀਸ਼ਨਸ ਵੀ ਲਾਈਆਂ, ਲੇਕਿਨ ਇਹ ਜਿਹੜੀ ਵਾਰਦਾਤ ਹੁਣ ਤੋਂ ਕੁਝ ਹੀ ਘੰਟੇ ਪਹਿਲਾਂ ਵਾਪਰੀ ਹੈ, ਜਿਸ ਵਿੱਚ ਰਾਣਾ ਬਲਾਚੌਰੀਆ ਦਾ ਕਤਲ ਕੀਤਾ ਗਿਆ, ਇਸ ਵਾਰਦਾਤ ਦੀ ਜ਼ਿੰਮੇਵਾਰੀ ਜਿਸ ਗਿਰੋਹ ਨੇ ਚੁੱਕੀ ਹੈ ਤੇ ਡੋਨੀ ਬਲ, ਜੋ ਕਿ ਪਹਿਲਾਂ ਵੀ ਮਾਝੇ ਦੇ ਇਲਾਕੇ ਵਿੱਚ ਬਹੁਤ ਸੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੈ, ਇਹ ਪੂਰਾ ਦਾ ਪੂਰਾ ਗੈਂਗ ਉਸ ਦੇ ਨਾਲ ਰਲ ਕੇ ਇਸ ਵਾਰਦਾਤ ਦੀ ਜ਼ਿੰਮੇਵਾਰੀ ਚੁੱਕ ਰਿਹਾ ਹੈ ਸ਼ਗਨਪ੍ਰੀਤ ਸਿੰਘ। ਉਹਨੇ ਬਹੁਤ
ਤਾਂ ਸੁਣ ਲਿਆ ਪੰਜਾਬ ਵਾਲੇ, ਸਿੱਧੂ ਮੂਸੇ ਵਾਲੇ ਦਾ ਜਿਹੜਾ ਇੱਕ ਕਰੀਬੀ ਬੰਦਾ ਯਾਨੀ ਸ਼ਗਨਪ੍ਰੀਤ ਸਿੰਘ ਮੁਲਕ ਦੇ ਵਿੱਚ ਆਸਟ੍ਰੇਲੀਆ ਭੇਜ ਦਿੱਤਾ ਗਿਆ ਸੀ ਸਿੱਧੂ ਮੂਸੇ ਵਾਲੇ ਦੁਆਰਾ, ਔਰ ਹੁਣ ਉਸੇ ਬੰਦੇ ਦੇ ਨਾਲ ਇੱਕ ਬਹੁਤ ਵੱਡੀ ਗੈਂਗ ਦਾ ਵੀ ਦੱਸਿਆ ਜਾ ਰਿਹਾ, ਨਾਲ ਹੀ ਉਹਦਾ ਹੱਥ ਜੋੜਿਆ। ਉਹਨਾਂ ਸਾਰਿਆਂ ਨੇ ਮਿਲ ਕੇ ਇਹ ਕਾਰਨਾਮੇ ਨੂੰ ਅੰਜਾਮ ਦਿੱਤਾ, ਯਾਨੀ ਉਹਨਾਂ ਨੇ ਜ਼ਿੰਮੇਵਾਰੀ ਲੈ ਲਈ ਆ। ਪਰ ਇਹਦੇ ਵਿੱਚ ਮਨਕੀਰਤ ਔਲਖ ਵੀ ਮਨਕੀਰਤ ਔਲਖ ਵੀ ਉੱਥੇ ਥੋੜੀ ਦੇਰ ਬਾਅਦ ਪਹੁੰਚਣ ਵਾਲੇ ਸੀ ਕਿ ਜੇਕਰ ਮਨਕੀਰਤ ਔਲਖ ਪਹੁੰਚ ਜਾਂਦਾ ਕਿ ਨਿਸ਼ਾਨਾ ਮਨਕੀਰਤ ਔਲਖ ਹੁੰਦੇ ਜਾਂ ਨਹੀਂ, ਇਹ ਕੁਝ ਨਹੀਂ ਕਹਿ ਸਕਦੇ। ਕਿਉਂ? ਕਿਉਂਕਿ ਮਨਕੀਰਤ ਔਲਖ ਦਰਅਸਲ ਦੇ ਵਿੱਚ ਇੱਕ ਤਰ੍ਹਾਂ ਦਾ ਨਿਸ਼ਾਨੇ ਤੇ ਹੀ ਨੇ। ਕਿਉਂ? ਕਿਉਂਕਿ ਮਨਕੀਰਤ ਔਲਖ ਨੇ ਕਈ ਵਾਰ ਆਪਣੇ ਵੱਲੋਂ ਖੁਲਾਸਾ ਕੀਤਾ ਕਿ ਮੈਨੂੰ ਥ੍ਰੈਟ ਆ ਰਹੀਆਂ ਨੇ, ਮੈਨੂੰ ਮਾਨਸਿਕ ਤੌਰ ਤੇ ਕਹਿੰਦਾ ਜੀ ਮੈਂਟਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਮਨਕੀਰਤ ਔਲਖ ਨੇ ਖੁਦ ਵੀ ਖੁਲਾਸੇ ਕੀਤੇ ਨੇ ਕਿ ਮਨਕੀਰਤ ਔਲਖ ਜਿਵੇਂ ਕਿ ਚਰਚਾਵਾਂ ਦੇ ਵਿੱਚ ਆ ਗਿਆ, ਕਈ ਵਾਰ ਉਹਨਾਂ ਦੀਆਂ ਇੰਟਰਵਿਊਆਂ ਦੇ ਵਿੱਚ ਵੀ ਆਇਆ ਕਿ ਸਿੱਧੂ ਮੂਸੇ ਵਾਲੇ ਦੇ ਨਾਲ ਜਿਹੜੇ ਕਿ ਕਾਤਲ ਲੋਕ ਨੇ ਉਹਦੇ, ਉਹਨਾਂ ਲੋਕਾਂ ਦੇ ਨਾਲ ਇਹਨਾਂ ਦੇ ਸੰਬੰਧ ਨੇ, ਖਾੜੇ ਲਾਏ ਗਏ ਜੇਲ੍ਹਾਂ ਦੇ ਵਿੱਚ, ਉਹਨਾਂ ਨੇ ਮੰਨਿਆ ਵੀ ਹੈ ਮਨਕੀਰਤ ਔਲਖ ਨੇ। ਕੀ ਅਗਲਾ ਨਿਸ਼ਾਨਾ ਮਨਕੀਰਤ ਔਲਖ ਨੇ ਜਾਂ ਇਹੋ ਜਿਹੇ ਖਿਡਾਰੀ, ਜਿਵੇਂ ਕਿ ਬਹੁਤ ਸਾਰੀਆਂ ਸ਼ਖਸੀਅਤ ਪੰਜਾਬ ਦੇ ਵਿੱਚੋਂ, ਪੰਜਾਬ ਦੇ ਨਾਮੀ ਖਿਡਾਰੀ ਕਹਿ ਲਓ, ਪੰਜਾਬ ਦੇ ਕਲਾਕਾਰ ਕਹਿ ਲਓ, ਗੈਂਗ ਵਾਰ ਦੇ ਵਿੱਚ ਮਾਰੇ ਜਾ ਰਹੇ ਨੇ, ਤਾਂ ਇਹਦੇ ਵਿੱਚ ਪੰਜਾਬ ਦੀ ਸਰਕਾਰ ਨੂੰ ਵੱਡਾ ਕਦਮ ਚੱਕਣਾ ਚਾਹੀਦਾ, ਕਿਉਂਕਿ ਸਾਡੇ ਹੀ ਪੰਜਾਬ ਦੇ ਅੰਦਰ ਇੱਕ ਇੰਨੀ ਗੈਂਗ ਵਾਰ ਹੋਣ ਲੱਗੀ ਹੈ ਕਿ ਯੂਪੀ ਬਿਹਾਰ ਦਾ ਵੀ ਨਾਮ ਪਿੱਛੇ ਛੱਡ ਦਿੱਤਾ ਹੈ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੱਡੇ ਪੱਧਰ ਦੇ ਉੱਤੇ ਇਸ ਗੱਲ ਦੇ ਉੱਤੇ ਮਜ਼ਬੂਤੀ ਦੇ ਨਾਲ ਐਕਸ਼ਨ ਕਰਨਾ ਚਾਹੀਦਾ। ਬਾਕੀ ਕੰਮ ਬਾਅਦ ਦੇ ਵਿੱਚ, ਕਿਉਂਕਿ ਪੰਜਾਬ ਦੀ ਜਿਹੜੀ ਪੰਜਾਬੀਅਤ ਹੈ ਨਾ, ਤੇ ਜਿਹੜਾ ਸਾਡਾ ਵਿਰਸਾ ਹੈ, ਉਹਦੇ ਨਾਲ ਜੁੜੇ ਹੋਏ ਕਲਾਕਾਰ, ਉਹਦੇ ਨਾਲ ਜੁੜੇ ਹੋਏ ਸਾਡੇ ਖਿਡਾਰੀ, ਇਹ ਜਿਹੜੀਆਂ ਵਿਰਸੇ ਦੀਆਂ ਗੱਲਾਂ ਨੇ, ਇਹਨਾਂ ਨੂੰ ਰੋਕਥਾਮ ਕੇ ਰੱਖਣਾ ਚਾਹੀਦਾ ਤੇ ਇਹਨਾਂ ਦੇ ਉੱਤੇ ਵੱਡਾ ਐਕਸ਼ਨ ਪੰਜਾਬ ਦੀ ਸਰਕਾਰ ਨੂੰ ਲੈਣਾ ਚਾਹੀਦਾ, ਕਿਉਂਕਿ ਕਿੰਨੇ ਖਿਡਾਰੀ ਗਏ ਨੇ ਸਾਡੇ ਵਿੱਚੋਂ, ਬਹੁਤ ਸਾਰੇ ਖਿਡਾਰੀ ਚਲੇ ਗਏ ਨੇ, ਬਹੁਤ ਸਾਰੇ ਸਾਡੇ ਉੱਚ ਕੋਟੀ ਦੇ ਕਲਾਕਾਰ ਚਲੇ ਗਏ ਨੇ, ਪਰ ਮਨਕੀਰਤ ਔਲਖ ਅੱਜ ਵੀ ਪਲੇਂਜੇ ਵਿੱਚ ਨੇ, ਕਿਉਂਕਿ ਮਨਕੀਰਤ ਔਲਖ ਨੇ ਖੁਦ ਕਈ ਆਪਣੀ ਜ਼ਬਾਨੀ ਕਿਹਾ ਕਿ ਮੇਰੇ ਬੱਚਿਆਂ ਤੱਕ ਥ੍ਰੈਟ ਆ ਰਹੇ ਨੇ, ਮੈਨੂੰ ਆ ਰਹੇ ਨੇ। ਯਾਨੀ ਇੱਕ ਬੰਦੇ ਨੂੰ ਖੁੱਲ੍ਹੇਆਮ ਜ਼ਿੰਦਗੀ ਜੀਣ ਦਾ ਕੋਈ ਹੱਕ ਨਹੀਂ ਹੈ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਹੈ ਕਿ ਇਹਨਾਂ ਗੱਲਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਐਕਸ਼ਨ ਕਰਕੇ ਤੇ ਹੁਣ ਇਹਦਾ ਇਨਵੈਸਟੀਗੇਸ਼ਨ ਕਰਕੇ ਉਹਨਾਂ ਲੋਕਾਂ ਨੂੰ ਅੰਦਰ ਦੇਣਾ ਚਾਹੀਦਾ ਜਿਨ੍ਹਾਂ ਲੋਕਾਂ ਨੇ ਰਾਣਾ ਬੱਲਾ ਚੌਰੀਆ ਦੀ ਹੱਤਿਆ ਕੀਤੀ, ਕਿਉਂਕਿ ਇਕੱਲਾ ਉਹ ਖਿਡਾਰੀ ਨਹੀਂ ਸੀ, ਬਲਕਿ ਪੰਜਾਬ ਦੀ ਇੱਕ ਸ਼ਾਨ ਹੁੰਦੇ ਆ ਜਿਹੜੇ ਖਿਡਾਰੀ ਨੇ। ਇਸ ਕਰਕੇ ਇਸ ਗੱਲ ਤੇ ਸੰਗਿਆਨਤਾ ਲੈਣਾ ਚਾਹੀਦਾ। ਤਾਂ ਤੁਹਾਡਾ ਇਹਨਾਂ ਗੱਲਾਂ ਤੇ ਕੀ ਕਹਿਣਾ? ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।